ਸਿੱਖ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਆ ਦਸੰਬਰ ਮਹੀਨਾ ਇੱਕ ਸਰਬੰਸਦਾਨੀ ਦਾ ਇਤਿਹਾਸ ਹੈ, ਜਿਹੜੇ ਕਿ ਛੋਟੇ ਛੋਟੇ ਗੁਰੂ ਗੋਬਿੰਦ ਸਿੰਘ ਦੇ ਬੱਚੇ, ਇੱਕ ਸੱਤ ਸਾਲ ਦਾ, ਇੱਕ ਨੌਂ ਸਾਲ ਦਾ, ਉਹਨਾਂ ਨੇ ਈਨ ਨਹੀਂ ਮੰਨੀ ਕਿ ਆਪਾਂ ਨੂੰ ਇੱਕ ਲੜੀ ਦੇ ਵਿੱਚ ਪਰੋ ਗਏ ਤੇ ਸਾਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਗਏ, ਉਹਦੇ ਵਿੱਚੋਂ ਜੇ ਸਾਡੇ ਨਾਲ ਗੱਲਾਂ ਕਰਨੀਆਂ ਤਾਂ ਤੁਸੀਂ ਸ਼ਬਦ ਨਾਲ, ਸ਼ਬਦ ਪੜ੍ਹ ਕੇ ਸਾਡੇ ਨਾਲ ਗੱਲਾਂ ਕਰ ਸਕਦੇ। ਸ਼ਬਦ ਗੁਰੂ ਹੈ। ਗੁਰਬਾਣੀ ਜਦੋਂ ਆਪਾਂ ਪੜ੍ਹਦੇ ਆਂ, ਉਹਦੀ ਇੱਕ ਤੁਕ ਹੈ ਜਿਹੜੀ ਉਹ ਪ੍ਰਸ਼ਨ ਹੈ, ਦੂਜੇ ਦੇ ਵਿੱਚ ਆਨਸਰ ਹੈ। ਇੱਕ ਤੁਕ ਪਹਿਲੀ ਪੜ੍ਹ ਲਈ ਆਪਾਂ ਨੂੰ ਉਹਦਾ ਪ੍ਰਸ਼ਨ ਹੈ, ਜਦੋਂ ਦੂਸਰੀ ਤੁਕ ਪੜ੍ਹਦੇ ਹਾਂ ਉਹਦਾ ਉੱਤਰ ਮਿਲ ਜਾਂਦਾ ਹੈ। ਤੇ ਕਿੰਨਾ ਇਤਿਹਾਸ ਹੈ ਜਿਹੜਾ ਵਡਮੁੱਲਾ ਇਤਿਹਾਸ ਹੈ, ਕਿੰਨੀਆਂ ਕੁਰਬਾਨੀਆਂ ਹੋਈਆਂ। ਆਪਾਂ ਨੂੰ ਕਥਾ ਵਾਚਕ ਸੁਣਾਉਂਦੇ ਹੈ, ਆਪਾਂ ਕਿਤਾਬਾਂ ਵਿੱਚ ਪੜ੍ਹਿਆ, ਆਪਾਂ ਨੂੰ ਆਦਿ ਸ਼੍ਰੀ ਗ੍ਰੰਥ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗ੍ਰੰਥ ਹੈ, ਉਹਨਾਂ ਵਿੱਚੋਂ ਬੜੀ ਜਾਣਕਾਰੀ ਮਿਲੀ ਹੈ, ਜੋ ਬੰਦਾ ਪੜ੍ਹਦਾ ਉਹਨੂੰ ਮਿਲਦੀ ਹੈ। ਪਰ ਕੁਝ ਲੋਕ ਆ ਜਿਹੜੇ ਉਹ ਸਿੱਖ ਹਿਤੈਸ਼ੀ ਬਣ ਕੇ ਕਹਿੰਦੇ ਵੀ ਜਾਣੇ ਅਣਜਾਣੇ ਤੋਂ ਸਾਡੋਂ ਗਲਤੀਆਂ ਹੋ ਗਈਆਂ। ਇਹ ਭਾਈ ਜਾਣੇ ਅਣਜਾਣੇ ਗਲਤੀਆਂ ਨਹੀਂ, ਗੁਨਾਹ ਕੀਤੇ ਹੋਏ ਹੈ। ਜਿਹੜੀ ਗੁਨਾਹਾਂ ਦੀ ਸਜ਼ਾ ਹੈ ਉਹਨੂੰ ਸਿੱਖ ਸਾਹਿਬਾਨ, ਸਿੰਘ ਸਾਹਿਬਾਨ, ਅਕਾਲ ਤਖਤ ਦੇ ਜਥੇਦਾਰ ਉਹਨੂੰ ਇਹ ਧਾਰਮਿਕ ਸਜ਼ਾ ਨਾ ਦਿਆ ਕਰਨ। ਹਾਂ ਠੀਕ ਹੈ, ਗੁਰਦੁਆਰੇ ਵਿੱਚ ਰਹਿੰਦੇ ਤੋਂ, ਗੁਰਦੁਆਰੇ ਦੇ ਵਿੱਚ ਸੇਵਾਦਾਰ ਤੋਂ, ਗੁਰੂ ਘਰ ਦੇ ਗ੍ਰੰਥੀ ਤੋਂ, ਸ਼੍ਰੋਮਣੀ ਕਮੇਟੀ ਦੇ ਜੋ ਜ਼ਿੰਮੇਵਾਰ ਮੁਲਾਜ਼ਮ ਆ ਉਹਨਾਂ ਤੋਂ ਕੋਈ ਗਲਤੀ ਹੋ ਗਈ, ਪਹਿਲੀ ਗੱਲ ਉਹ ਸੋਚ ਸਮਝ ਕੇ ਕਰਨਗੇ, ਜੇ ਹੋ ਵੀ ਗਈ ਤਾਂ ਉਹਨੂੰ ਧਾਰਮਿਕ ਧਰਮ ਉਹ ਧਾਰਮਿਕ ਸਜ਼ਾ ਦੇ ਭਾਗੀਦਾਰ ਹੈ। ਜਿਵੇਂ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਹੋ ਗਿਆ ਜਾਂ ਹਰਜਿੰਦਰ ਧਾਮੀ ਹੋ ਗਿਆ, ਇਹ ਕੋਈ ਅਹੁਦੇ ਨਹੀਂ, ਪ੍ਰਧਾਨ ਦਾ ਕੋਈ ਕੰਮ ਨਹੀਂ। ਇੱਕ ਪ੍ਰਧਾਨਗੀ ਦੀ ਇੱਕ ਸਟੈਂਪ ਬਣਾਈ ਹੋਈ ਹੈ, ਥੱਲੇ ਸੁਪਰਵਿਜ਼ਨ ਪਾਵਰ ਆ, ਉਹ ਤੋਂ ਥੱਲੇ ਥੱਲੇ ਮੁਲਾਜ਼ਮਾਂ ਤੋਂ ਉਹ ਕੰਮ ਕਰਾਉਂਦਾ, ਜੋ ਮਰਜ਼ੀ ਬੋਲੇ, ਜੋ ਮਰਜ਼ੀ ਗਾਲਾਂ ਕੱਢੇ, ਉਹ ਇੱਕ ਦਾਦਾਗਿਰੀ ਵਾਲਾ ਅਹੁਦਾ ਹੈ। ਉਹਦਾ ਜਿਹੜਾ ਧਾਰਮਿਕ ਪ੍ਰਚਾਰ ਹੈ ਜਾਂ ਧਾਰਮਿਕ ਕੰਮ ਹੈ ਉਹਦਾ ਕੋਈ ਨਹੀਂ, ਕੋਈ ਉਹਦਾ ਰਜਿਸਟਰ 'ਚ ਨਹੀਂ ਦਰਜ ਹੁੰਦਾ ਵੀ ਉਹਨੇ ਆਹ ਕੰਮ ਕਰਿਆ। ਇੱਕ ਸੇਵਾਦਾਰਾਂ ਤੋਂ, ਜਿਹੜੇ ਡਿਊਟੀ ਵਾਲੇ ਬੰਦੇ ਉਹਨਾਂ ਤੋਂ ਕਰਾਇਆ ਜਾਂਦਾ। ਇਸ ਕਰਕੇ ਜਿਹੜੇ ਜ਼ਿੰਮੇਵਾਰ ਮੁਲਾਜ਼ਮ ਨੇ, ਜੇ ਉਹ ਗਲਤੀ ਕਰਦੇ ਹੈ ਤਾਂ ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਲਾਈ ਜਾਵੇ ਤੇ ਉਹਨੂੰ ਅਹੁਦੇ ਤੋਂ ਤੋਂ ਫਾਰਗ ਕੀਤਾ ਜਾਵੇ ਵੀ ਤੂੰ ਭਾਈ ਇੱਥੇ ਯੋਗ ਨਹੀਂ। ਪਰ ਜਿਹੜੇ ਇੱਧਰਲੇ ਉੱਧਰਲੇ ਏ ਬੀ ਸੀ ਡੀ, ਇਹਨਾਂ ਨੂੰ ਸਾਡੇ ਜਥੇਦਾਰ ਆ ਜਿਹੜੇ ਸੇ ਧਾਰਮਿਕ ਸੇਵਾ ਲਾਉਂਦੇ ਆ, ਉਹ ਪੂਰੀ ਕਰ ਲਈ, ਫੇਰ ਡੰਡੇ ਝੰਡਾ ਪਾ ਕੇ ਫੇਰ ਰੈਲੀਆਂ ਕਰਦੇ ਆ, ਫੇਰ ਵੋਟਾਂ ਲੈਂਦੇ ਆ, ਫੇਰ ਸਰਕਾਰ ਬਣਾਉਂਦੇ ਆ ਤੇ ਫੇਰ ਫੇਰ ਉਹੀ ਗਲਤੀਆਂ ਕਰਨਗੀਆਂ ਵੀ ਕਰਨਗੇ ਵੀ ਆਪਾਂ ਪਹਿਲਾਂ ਕੀ ਹੋ ਗਿਆ, ਆਪਾਂ ਤਾਂ ਇੱਕ ਸਜ਼ਾ ਜਿਹੜੀ ਹੈਗੀ ਲੱਗੂਗੀ, ਦਸ ਦਿਨ ਭਾਂਡੇ ਮਾਂਜਾਵਾਂਗੇ, ਉੱਥੇ ਨਾ ਲੰਗਰ ਪਾਣੀ ਛਕਾਵਾਂਗੇ, ਉੱਥੇ ਦਸ ਮਿੰਟ ਪਾਠ ਕਰਿਆਵਾਂਗੇ, ਜੁੱਤੀਆਂ ਝਾੜਿਆਵਾਂਗੇ, ਕੰਮ ਨਿਬੜ ਗਿਆ, ਕੰਮ ਨਿਬੜ ਗਿਆ ਇਹ। ਇਸ ਕਰਕੇ ਜਿਹੜੇ ਇਹ ਲੋਕ ਨੇ, ਪੋਲੀਟੀਕਲ ਲੋਕ ਨੇ, ਜਾਂ ਜਿਵੇਂ ਪ੍ਰਧਾਨਗੀ ਦਾ ਅਹੁਦਾ ਇਹ ਪੋਲੀਟੀਕਲ ਹੈ, ਇਹਦਾ ਸਿੱਖ ਧਰਮ ਨਾਲ ਕੋਈ ਮਤਲਬ ਨਹੀਂ, ਨਾ ਸ਼੍ਰੋਮਣੀ ਕਮੇਟੀ ਦੇ ਐਕਟ ਦੇ ਵਿੱਚ ਬਣਿਆ, ਉੱਨੀ ਸੌ ਪੱਚੀ ਚ ਐਕਟ ਬਣਿਆ ਜਿਹੜਾ, ਉਹਦੇ 'ਚ ਕਿਤੇ ਨਹੀਂ ਲਿਖਿਆ ਇਹ। ਜੇ ਇਹ ਲੋਕ ਕੁਤਾਹੀ ਕਰਦੇ ਆ, ਇਹਨਾਂ ਨੂੰ ਦਸ ਸਾਲ ਲਈ ਬੈਨ ਕੀਤਾ ਜਾਵੇ ਵੀ ਤੁਸੀਂ ਗੁਰਦੁਆਰੇ ਨਹੀਂ ਵੜਨਾ, ਤੁਹਾਡਾ ਪਰਿਵਾਰ ਆ ਸਕਦਾ, ਤੁਸੀਂ ਨਹੀਂ ਵੜਨਾ। ਨੰਬਰ ਦੋ, ਇਹਨਾਂ ਤੋਂ ਬੱਸ ਸਟੈਂਡਾਂ, ਜੋ ਸਾਡੇ ਬੱਸ ਸਟੈਂਡ ਆ ਵੱਡੇ ਜ਼ਿਲ੍ਹਿਆਂ ਦੇ ਵਿੱਚ ਨਾ, ਉਹ ਸਾਫ਼ ਕਰਾਏ ਜਾਣ, ਉਹਨਾਂ ਕਾ ਝਾੜੂ ਮਾਰੋ ਇੱਥੇ, ਉੱਥੋਂ ਦੀਆਂ ਫਲੈਸ਼ਾਂ ਜਿਹੜੀਆਂ ਸਾਫ਼ ਕਰਾਈਆਂ ਜਾਣ। ਉਦੋਂ ਬਾਅਦ ਉਹਨਾਂ ਨੂੰ ਕਹੇ ਵੀ ਇੱਥੇ ਥੜੇ ਤੇ ਬੈਠ ਕੇ ਜਿੰਨੇ ਲੋਕ ਆਉਂਦੇ ਆ, ਜਿਹਦੇ ਬੂਟ ਗੰਦੇ ਆ ਜਾਂ ਪਾਲਸ ਕਰਨ ਵਾਲੇ ਨੂੰ ਲਹਾ ਕੇ ਪਾਲਸ ਕਰੋ, ਨਾ ਤਾਂ ਤੁਹਾਡੀਆਂ ਵੋਟਾਂ ਵਧਣਗੀਆਂ, ਨਾ ਇਹ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਜੇ ਵੀ ਆਹ ਲੋਕਾਂ ਨੂੰ ਤੁਸੀਂ ਮੂਰਖ ਬਣਾ ਕੇ ਵੋਟਾਂ ਲੈ ਕੇ ਇਹਨਾਂ ਲੋਕਾਂ ਦੇ ਪੈਰੀ ਹੱਥ ਲਾਉਂਦੇ ਫਿਰਦੇ। ਇਹਨਾਂ ਨੂੰ ਇਹ ਜਿਹੜੀ ਹੈਗੀ ਹੈ ਪਖਾਨਿਆਂ ਦੀ ਸਜ਼ਾ ਦਿੱਤੀ ਜਾਵੇ ਵੀ ਆਹ ਪਖਾਨੇ ਜਿਹੜੇ ਬਾਥਰੂਮ ਆ, ਉੱਥੋਂ ਦੀਆਂ ਫਲੱਸ਼ਾਂ ਇਹ ਜਿਹੜੀਆਂ ਤੁਸੀਂ ਸਾਫ਼ ਕਰੋ। ਇਸ ਤੋਂ ਇਲਾਵਾ ਜਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਤੁਸੀਂ ਸਫਾਈਆਂ ਕਰੋ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਹਾਂ ਯਾਰ ਵੋਟ ਰਾਜ ਕੀ ਹੈ, ਵੋਟ ਕਿਵੇਂ ਲਈ ਜਾਂਦੀ ਹੈ, ਕੁਤਾਹੀ ਤੇ ਗੁਨਾਹਾਂ ਦੀ ਸਜ਼ਾ ਕੀ ਮਿਲਦੀ ਹੈ। ਕਿਉਂ ਜਿਹੜਾ ਗੁਰੂ ਘਰ ਦੇ ਵਿੱਚ ਇਹ ਸੇਵਾ ਕਰ ਦਿੰਦੇ ਆ, ਲਾ ਦਿੰਦੇ ਆ, ਉੱਥੇ ਬੰਦਾ ਇਹਨਾਂ ਨੂੰ ਕੁਝ ਬੋਲ ਨਹੀਂ ਸਕਦਾ, ਕਿਉਂਕਿ ਰਹਿਤ ਮਰਜ਼ਾਦਾ ਮਰਜ਼ਾਦਾ ਅਗਲਾ ਰੱਖਦਾ, ਅਗਲਾ ਮੱਥਾ ਟੇਕਣ ਜਾਂਦਾ। ਜਦੋਂ ਇਹ ਅੱਡਿਆਂ 'ਚ ਹੋਏ ਉੱਥੇ ਗਾਲੋ ਗਲੋਚੀ ਕਰਦੇ ਆ ਲੋਕ ਆ ਜਿਹੜੇ, ਇਹਨਾਂ ਨੂੰ ਫੜ ਲਿਆ ਕਰਨਗੇ ਵੀ ਦੱਸ ਭਾਈ ਹੁਣ ਤੂੰ, ਕਿਉਂਕਿ ਉੱਥੇ ਤਾਂ ਮਾਨ ਮਰਜ਼ਾਦਾ ਨਾ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਤੇ ਜੋ ਵੀ ਬੰਦਾ ਆਪਦੇ ਕੰਮ ਚੋਂ ਰੁਝੇਵਿਆਂ ਚੋਂ ਆਪਦੇ ਪਰਿਵਾਰ ਨਾਲ ਜਾਂ ਇਕੱਲਾ ਮਸਾਂ ਟਾਈਮ ਕੱਢ ਕੇ ਗੁਰੂ ਘਰ ਜਾਂਦਾ, ਅਗਲਾ ਕਹਿੰਦਾ ਯਾਰ ਆਪਾਂ ਮਸਾਂ ਆਪਦੇ ਕਲਯੁਗੀ ਜੀਵ ਹੈ, ਆਪਦੇ ਕੰਮ ਧੰਦੇ ਤੋਂ ਆਏ ਆ ਤੇ ਮੱਥਾ ਟੇਕਣ ਆਏ ਆ, ਉੱਥੇ ਗਾਹਾਂ ਇਹ ਕਲੇਸ਼ੀ ਮਿਲ ਜਾਂਦੇ ਆ।
ਇਸ ਕਰਕੇ ਜਿਹੜੇ ਹੈਗੇ ਆ ਸਿੰਘ ਸਾਹਿਬਾਨਾਂ ਨੂੰ ਇਹਦੇ ਵਿੱਚ ਅਮੈਂਡਮੈਂਟ ਕਰਨੀ ਚਾਹੀਦੀ ਹੈ ਵੀ ਜੋ ਧਾਰਮਿਕ ਸਜ਼ਾ ਉਹ ਧਰਮੀ ਬੰਦੇ ਨੂੰ ਹੀ ਦਿੱਤੀ ਜਾਊਗੀ। ਜਿਹੜਾ ਅਧਰਮੀ ਬੰਦਾ ਮਤਲਬ ਬਾਹਰ ਕੰਮ ਕਰਦਾ। ਹੁਣ ਅਕਾਲੀ ਦਲ ਦਾ, ਬਾਦਲ ਪਰਿਵਾਰ ਦਾ ਇਹਦੇ ਨਾਲ ਕੋਈ ਸ਼੍ਰੋਮਣੀ ਕਮੇਟੀ ਨਾਲ ਕੋਈ ਲੈਣਾ ਦੇਣਾ ਨਹੀਂ ਅਕਾਲੀ ਦਲ ਦਾ। ਇਹਦੇ ਇਸ ਪ੍ਰਤੀ ਸੁਪਰੀਮ ਕੋਰਟ ਦੇ ਵਿੱਚ ਰਿਟ ਵੀ ਪਈ ਸੀ। ਇਹ ਕਹਿੰਦੇ ਸੀ ਇਹ ਨਿਰਪੱਖ ਪਾਰਟੀ ਹੈ, ਚਲੋ ਸਿੱਖਾਂ ਦੀ ਪਾਰਟੀ, ਉਹਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਆਪਦਾ ਜਿਹੜਾ ਸੰਵਿਧਾਨ ਦੇ ਵਿੱਚ ਕੋਈ ਚਾਰ ਲਾਈਨਾਂ ਲਿਖੀਆਂ ਹੋਣਗੀਆਂ ਪਾਰਟੀ ਰਜਿਸਟਰਡ ਕਰਾਉਣ ਵੇਲੇ, ਪਰ ਇਹ ਥੋੜ੍ਹਾ ਵੀ ਗੁਰੂ ਗ੍ਰੰਥ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦੀ ਚੌਰ ਵੀ ਅਸੀਂ ਫੇਰਾਂਗੇ, ਗੁਰੂ ਗ੍ਰੰਥ ਸਾਹਿਬ ਛਾਪਾਂਗੇ ਵੀ ਅਸੀਂ, ਜਿਹਨੂੰ ਮਰਜ਼ੀ ਅਸੀਂ ਸਰੂਪ ਚੋਰੀ ਕਰਾ ਦਈਏ, ਜਿੱਥੇ ਮਰਜ਼ੀ ਅਸੀਂ ਪਾੜ ਦਈਏ, ਜਿੱਥੇ ਮਰਜ਼ੀ ਲੋਕਾਂ ਨੂੰ ਗਾਲੀ ਗਲੋਚ ਕਰਾ ਦਈਏ, ਜਿੱਥੇ ਮਰਜ਼ੀ ਸਿੱਖਾਂ ਤੇ ਗੋਲੀ ਚਲਾ ਦਈਏ, ਇਹ ਤਾਂ ਕਿਤੇ ਪਾਰਟੀ ਦੇ ਵਿੱਚ ਲਿਖਿਆ ਨਹੀਂ ਨਾ। ਇਸ ਕਰਕੇ ਬਾਹਰਲੀਆਂ ਗੱਲਾਂ ਨਾ ਤਾਂ ਇਹ ਸਾਡੇ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ, ਕਿਉਂਕਿ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਆ, ਇੱਥੇ ਇੱਕ ਆਪਾਂ ਨੂੰ ਸਿੱਖਣ ਦੀ, ਸਮਝਣ ਦੀ ਤੇ ਸੋਚਣ ਦੀ ਲੋੜ ਹੈ ਕਿ ਆਪਣੇ ਵਾਸਤੇ ਉਹ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਬਾਈ ਜੀ ਧਰਮ ਦੀ ਖਾਤਰ ਲਾ ਗਏ ਤੇ ਛੋਟੇ ਛੋਟੇ ਬੱਚੇ ਸ਼ਹੀਦ ਹੋ ਗਏ। ਉਹ ਵੀ ਭਾਈ ਅੱਜ ਥਾਰ ਗੱਡੀਆਂ 'ਚ ਘੁੰਮਦੇ, ਉਹਨਾਂ ਦੇ ਬੱਚੇ ਘੁੰਮਦੇ, ਅੱਜ ਉਹਨਾਂ ਕੋਲੇ ਵੀ ਵੱਡੀਆਂ ਗੱਡੀਆਂ ਆਉਂਦੀਆਂ, ਉਹ ਵੀ ਰਾਜੇ ਮਹਾਰਾਜਿਆਂ ਨੇ ਆਨੰਦ ਮਾਣਦੇ, ਸ਼ਾਦੀਆਂ ਕਰਾਉਂਦੇ, ਇੱਥੇ ਜ਼ਿੰਦਗੀ ਦਾ ਲੁਤਫ ਲੈਂਦੇ। ਤੇ ਕੌਣ ਬਾਈ ਸੱਤ ਸਾਲ ਦਾ, ਨੌ ਸਾਲ ਦਾ, ਪੰਦਰਾਂ ਸਾਲ ਦਾ, ਸੋਲਾਂ ਸਾਲ ਦਾ, ਤੇ ਗੁਰੂ ਗੋਬਿੰਦ ਸਿੰਘ ਬਿਆਲੀ ਸਾਲ ਦੀ ਉਮਰ ਦੇ ਵਿੱਚ ਆਪਦੇ ਸ਼ਹੀਦ ਹੋ ਗਏ। ਉਹ ਵੀ ਆਪਦੇ ਅੱਖੀਂ ਆਪਦੇ ਅੱਖੀਂ ਜਿਹੜੇ ਜੰਗ ਮੈਦਾਨ ਵੇਖਿਆ ਤੇ ਆਮ ਬੰਦੇ ਦਾ ਕਾਲਜਾ ਪਾਟ ਜਾਂਦਾ, ਜੇ ਕਿਸੇ ਆਪਦੇ ਬੱਚੇ ਤੇ ਸੱਟ ਲੱਗ ਜੇ ਦਿਮਾਗ ਤੇ ਲੋਡ ਪੈ ਜਾਂਦਾ। ਤੇ ਅਸੀਂ ਉਹਨਾਂ ਚੀਜ਼ਾਂ ਨੂੰ, ਉਹਨਾਂ ਯਾਦਗਾਰਾਂ ਨੂੰ ਸਾਂਭਣ ਦੀ ਬਜਾਏ ਤੇ ਗਲੀਆਂ ਦੇ ਵਿੱਚ ਰੋਲਣਾ ਸ਼ੁਰੂ ਕਰਤਾ। ਤੇ ਇਹੋ ਜਿਹੇ ਲੋਕਾਂ ਨੂੰ ਕਦੇ ਸਾਨੂੰ ਜ਼ਿੰਦਗੀ ਦੇ ਵਿੱਚ ਮੂੰਹ ਨਹੀਂ ਲਾਉਣਾ ਚਾਹੀਦਾ, ਲਾਂਭੇ ਕਰ ਦੇਣਾ ਚਾਹੀਦਾ। ਵੋਟ ਕੀ, ਇਹ ਲੋਕ ਪਾਣੀ ਦੇ ਗਲਾਸ ਪੀਣ ਦੇ ਪਿਆਉਣ ਦੇ ਹੱਕਦਾਰ ਵੀ ਨਹੀਂ। ਜੇ ਤੁਸੀਂ ਇਹ ਬੰਦਿਆਂ ਨੂੰ ਘਰੇ ਸੱਦ ਕੇ ਪਾਣੀ ਵੀ ਪਿਲਾਤਾ ਨਾ, ਰੋਟੀ ਵੀ ਖਿਲਾਤੀ, ਤਾਂ ਤੁਸੀਂ ਇੱਕ ਵੱਡੇ, ਬਹੁਤ ਵੱਡੇ ਗੁਨਾਹਗਾਰ ਬਣ ਗਏ। ਵੋਟਾਂ ਪਾਉਣੀਆਂ, ਤਖਤ ਤੇ ਬਿਠਾਉਣੇ ਤਾਂ ਲਾਇਕ ਨਹੀਂ। ਗੁਰੂ ਸਾਹਿਬ ਦੀ ਬਾਣੀ ਵਿੱਚ ਦਰਜ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਜਿਹਦੇ ਹਿੱਸੇ ਵਡਿਆਈ ਆਉਂਦੀ ਹੈ ਉਹਨੂੰ ਪਰਮਾਤਮਾ ਆਪੇ ਕੁਰਸੀਆਂ ਸਾਫ ਥਾਪ ਦਿੰਦਾ। ਬਾਦਲ ਨੂੰ ਥਾਪੀਆਂ ਸੀ ਅਠੱਤਰ ਤੋਂ ਲੈ ਕੇ, ਕੁਰਸੀ ਦਿੱਤੀ ਹੈ ਗੁਰੂ ਸਾਹਿਬ ਨੇ, ਪਰ ਕੁਰਸੀ ਦੇ ਤਖਤ ਦੇ ਲਾਇਕ ਨਹੀਂ ਸੀ ਬੈਠਣ ਦੀ। ਇਸ ਕਰਕੇ ਅੱਜ ਇਹਨਾਂ ਦੀ ਬਰਬਾਦੀ ਦੇ ਰਾਹ ਜਿਹੜੇ ਉਹ ਖੁੱਲ੍ਹ ਗਏ। ਅਜੇ ਕੀ ਹੈ, ਤੁਸੀਂ ਗਵਾਲੀਅਰ ਕਿਲ੍ਹੇ ਦੇ ਵਿੱਚ ਆਓ, ਮੱਧ ਪ੍ਰਦੇਸ਼, ਬਾਈ ਧਾਰ ਦੇ ਜਿਹੜੇ ਰਾਜੇ ਸੀ ਉਹਨਾਂ ਦੇ ਕਿਲ੍ਹੇ ਪਏ ਆ, ਉੱਥੇ ਛਿਪਕਲੀਆਂ ਹੋਰ ਬੜੇ ਜਾਨਵਰ, ਮਤਲਬ ਉੱਥੇ ਕਿਲ੍ਹੇ ਉਹ ਢਹਿ ਗਏ ਤੇ ਉੱਥੇ ਅਨੇਕਾਂ ਪ੍ਰਕਾਰ ਦੇ ਉਹਦੇ ਵਿੱਚ ਛੋਟੇ ਛੋਟੇ ਕੀੜੇ ਮਕੌੜੇ ਜਾਨਵਰ ਉਹਦੇ ਵਿੱਚ ਰਹਿੰਦੇ ਨੇ। ਇੰਨੇ ਸੋਹਣੇ ਕਿਲ੍ਹੇ ਸੀ।
ਤੇ ਅੱਜ ਉਹ ਖੰਡਰ ਬਣ ਗਏ। ਕਿਉਂ ਬਣ ਗਏ? ਕਿਉਂਕਿ ਉਹਨਾਂ ਕੋਲੇ ਕੂੜ ਕਮਾਈ, ਪਾਪਾਂ ਦੀ ਕਮਾਈ ਸੀ ਤੇ ਲੋਕਾਂ ਨਾਲ ਧੱਕੇ ਕੀਤੇ, ਗੁਨਾਹ ਗੁਨਾਹੀਆਂ ਕੀਤੀਆਂ ਤੇ ਲੋਕਾਂ ਨੂੰ ਜਿਹੜਾ ਹੈਗਾ ਮਾਰਿਆ, ਦੱਬਿਆ, ਕੁਚਲਿਆ, ਉਹਨਾਂ ਦੀ ਆਵਾਜ਼ ਨੂੰ ਖਤਮ ਕੀਤਾ। ਤੇ ਅੱਜ ਉਹ ਧਰਤੀ ਉੱਥੇ ਉਹ ਜਿਹੜੇ ਉਹਨਾਂ ਦੇ ਕਿਲੇ ਨੇ ਉਹ ਖੰਡਰ ਬਣੇ ਹੋਏ ਆ। ਤੇ ਜਿੱਥੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ, ਸੌਰੀ, ਸਿੰਘ ਸ਼ਬਦ ਦਸਵੇਂ ਪਾਤਸ਼ਾਹ ਤੋਂ ਬਾਅਦ ਆਇਆ, ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੂੰ ਕੈਦ ਕਟਾਈ ਸੀ, ਉੱਥੇ ਅੱਜ ਨਿਸ਼ਾਨ ਸਾਹਿਬ ਝੂਲਦੇ ਆ, ਦਰਬਾਰ ਸਾਹਿਬ ਬਣਿਆ ਹੋਇਆ, ਤੇ ਉੱਥੇ ਮਨ ਨੂੰ ਸ਼ਾਂਤੀ ਆਉਂਦੀ ਹੈ ਤੇ ਲੰਗਰ ਚੱਲਦਾ, ਅਸੀਂ ਆਪ ਜਾ ਕੇ ਆਏ ਹਾਂ। ਇਸ ਕਰਕੇ ਜਿਹੜੀ ਹੈਗੇ ਆ, ਅਜੇ ਕੁਝ ਨਹੀਂ ਹੋਇਆ, ਅਜੇ ਤਾਂ ਇਹ ਰਾਜਨੀਤਿਕ ਤੌਰ ਤੋਂ ਲੋਕ ਖਤਮ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਘਰਾਂ ਦੇ ਵਿੱਚ, ਹਵੇਲੀਆਂ ਦੇ ਵਿੱਚ, ਕੋਠੀਆਂ ਦੇ ਵਿੱਚ, ਖੇਤਾਂ ਦੇ ਵਿੱਚ ਕਬੂਤਰ ਬੋਲਿਆ ਕਰਨਗੇ ਤੇ ਇਹਨਾਂ ਦੀਆਂ ਕੁਲਾਂ ਜਿਹੜੀਆਂ ਨਾਸ ਹੋ ਜਾਣੀਆਂ। ਜਿਹੜੀ ਸਾਡੀ ਸਿੱਖ ਕੌਮ ਹੈ, ਜਿਹੜੀ ਲੰਗਰ ਪ੍ਰਥਾ ਸਾਡੇ ਹਿੱਸੇ ਆਈ ਹੈ, ਸਾਡੇ ਪੰਜਾਬ ਦੇ ਹਿੱਸੇ ਬਹੁਤ ਵੱਡੀ ਗੱਲ ਆਈ ਹੈ। ਗੁਰਬਾਣੀ ਪੰਜਾਬੀ ਸ਼ਬਦ ਸਾਡੇ ਹਿੱਸੇ ਆਇਆ, ਅਸੀਂ ਉਹਨੂੰ ਸਾਂਭ ਨਹੀਂ ਸਕੇ। ਇਹ ਲੋਕ ਲੁੱਟ ਪੱਟ ਕੇ Australia, Canada, America, Chandigarh, Noida, Delhi, Bombay, ਕਲਕੱਤੇ, ਕਿਤੇ ਮਰਜ਼ੀ ਜਾਇਦਾਦਾਂ ਬਣਾ ਲੈਣ। ਉਹ ਕਹਿੰਦੇ ਹੁੰਦੇ ਆ ਕਿ ਸੂਮ ਦੀ ਮਾਇਆ ਬਿਰਛ ਦੀ ਛਾਇਆ ਬਿਰਲਿਆਂ ਦੇ ਕੰਮ ਆਉਂਦੀ ਹੈ। ਲਾਇਆ ਹੋਇਆ ਦਰਖਤ ਕਿਸੇ ਦਾ ਆਨੰਦ ਕੋਈ ਲੈਂਦਾ, ਉਹਦੀ ਛਾਂ ਦਾ ਆਨੰਦ ਕੋਈ ਮਾਣਦਾ, ਸੂਮ ਦਾ ਜੋੜਿਆ ਹੋਇਆ ਪੈਸਾ ਉਹਦੇ ਨਜ਼ਾਰੇ ਕੋਈ ਹੋਰ ਲੈਂਦਾ। ਇਹਨਾਂ ਦੇ ਇਕੱਠੇ ਕਰੇ ਹੋਏ ਠੱਗੀਆਂ ਦੇ ਪੈਸਿਆਂ ਦੇ ਨਜ਼ਾਰੇ ਆਉਣ ਵਾਲੀਆਂ ਪੁਸ਼ਤਾਂ ਦੇ ਹੋਰ ਲੋਕ ਕਰਨਗੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।